ਆਜ਼ਾਦ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸੱਤ ਸੌ ਰੁਪਇਆ ਦਿਹਾੜੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਜ਼ਾਦ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਜ਼ਾਦ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਜਿਹੜਾ ਅੱਜ ਦਾ ਤੁਸੀਂ ਸੰਘਰਸ਼ ਕਰ ਰਹੇ ਹੋ, ਇਹਦਾ ਰੂਪਰੇਖਾ ਕੀ ਹੈ, ਕੀ ਇਹਦਾ ਕਾਰਨ ਹੈ?
ਇਹਦੀ ਰੂਪਰੇਖਾ ਇਹ ਹੈ ਜੋ ਪਿੰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਹਨ, ਸਾਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਆ, ਡਟ ਕੇ ਸਾਨੂੰ ਬਰਾਬਰ ਖੜਨਾ ਚਾਹੀਦਾ ਆ। ਸਹਿਮਤੀ ਨਾਲ ਸਾਡਾ ਕੋਈ ਲਿੰਕ ਨਹੀਂ ਹੈ, ਅਸੀਂ ਡਟ ਕੇ ਮੁਕਾਬਲਾ ਕਰਨਾ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ। ਅਗਲੀ ਰੂਪਰੇਖਾ ਸਾਥੀ ਭਗਵੰਤ ਸਿੰਘ ਸਮਾਓ ਜੀ, ਜੋ ਆਪਣੇ ਸੂਬਾ ਪ੍ਰਧਾਨ ਨੇ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ, ਸੂਬਾ ਕਮੇਟੀ ਮੈਂਬਰ ਨੇ ਆਜ਼ਾਦ ਸਮਾਜ ਪਾਰਟੀ ਕਾਸ਼ੀ ਰਾਮ ਦੇ, ਉਹ ਅਗਲੀ ਰੂਪਰੇਖਾ ਦੱਸਣਗੇ।
ਅੱਛਾ, ਸਾਰੇ ਸਾਥੀਆਂ ਨੂੰ ਸੁਣਦੀ ਹੈ ਮੇਰੀ ਆਵਾਜ਼? ਆ ਤੁਸੀਂ ਧਰਨੇ 'ਚ ਆਏ ਤੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਜਿਹੜੇ ਮੁੱਦੇ ਦੇ ਉੱਤੇ ਆਪਾਂ ਧਰਨਾ ਦਿੱਤਾ, ਮੈਂ ਫੇਰ ਤੁਹਾਨੂੰ ਦੁਹਰਾਉਣਾ ਕਿ ਨਰੇਗਾ ਮਜ਼ਦੂਰਾਂ ਦੇ ਸਵਾਲ ਤੇ ਹੈ ਕਿ ਨਰੇਗਾ ਮਜ਼ਦੂਰਾਂ ਦੀ ਖੱਜਲ ਖਵਾਰੀ ਬੰਦ ਕਰੋ। ਹਾਜ਼ਰੀ ਹੈ ਜਿਹੜੀ ਉਹ ਪਹਿਲਾਂ ਦੀ ਤਰ੍ਹਾਂ ਮਸਟੋਲ ਦੇ ਉੱਤੇ ਲੱਗਣੀ ਚਾਹੀਦੀ ਹੈ। ਹੁਣ ਜਿਹੜੀ ਸ਼ਰਤ ਆ ਸਰਕਾਰ ਦੀ ਕਿ ਲੋਕੇਸ਼ਨ ਦੇ ਉੱਤੇ ਹਾਜ਼ਰੀ ਹੈ, ਇਸ ਹਾਜ਼ਰੀ ਨੂੰ ਬੰਦ ਕੀਤਾ ਜਾਵੇ, ਸਾਡੀ ਮੰਗ ਹੈ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਤੇ ਆਜ਼ਾਦ ਸਮਾਜ ਪਾਰਟੀ ਵੱਲੋਂ। ਔਰ ਸੱਤ ਸੌ ਰੁਪਏ ਦਿਹਾੜੀ ਤੇ ਘੱਟੋ ਘੱਟ ਦੋ ਸੌ ਦਿਨ ਕੰਮ ਹਰੇਕ ਮਜ਼ਦੂਰ ਨੂੰ ਮਿਲੇ, ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਇਹ ਪ੍ਰਦਰਸ਼ਨ ਕੀਤਾ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਵੱਲੋਂ ਤੇ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ। ਤੇ ਸੋਨੂੰ ਬੇਨਤੀ ਹੈ ਭਾਈ, ਪੰਦਰਾਂ ਦਿਨ ਚੋਣਾਂ ਨੇ, ਚੋਣਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ। ਮੈਂ ਬੇਨਤੀ ਕਰਦਾ ਮਜ਼ਦੂਰਾਂ ਨੂੰ, ਪਿੰਡ ਜਰਨਲ ਹੈ ਚਾਹੇ ਰਿਜ਼ਰਵ ਹੈ, ਆਪਣਾ ਝੰਡਾ ਬੁਲੰਦ ਕਰੋ, ਆਪਦੀ ਤਾਕਤ ਦਿਖਾਓ। ਜ਼ਰੂਰੀ ਨਹੀਂ ਸੁੱਖ ਕੇ ਦਿੱਤਾ ਧਨਾਡਾ ਨੂੰ ਕਿ ਧਨਾੜ ਹੀ ਸਰਪੰਚ ਦੀਆਂ ਕੁਰਸੀਆਂ ਤੇ ਬੈਠਣਗੇ। ਸਾਡੇ ਲੋਕ ਵੀ ਕੁਰਸੀ ਤੇ ਬੈਠ ਸਕਦੇ ਨੇ, ਸਾਡੇ ਵੀ ਲੋਕ ਵੀ ਸਰਪੰਚੀ ਕਰ ਸਕਦੇ ਨੇ। ਇਸ ਲਈ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਆਜ਼ਾਦ ਸਮਾਜ ਪਾਰਟੀ ਦੇ ਆਗੂ ਵੱਖ-ਵੱਖ ਪਿੰਡਾਂ ਦੇ ਅੰਦਰ ਸਰਪੰਚੀ ਦੀਆਂ ਚੋਣਾਂ ਵੀ ਲੜ ਰਹੇ ਨੇ, ਮੈਂਬਰੀ ਦੀਆਂ ਚੋਣਾਂ ਵੀ ਲੜ ਰਹੇ ਨੇ। ਕਈ ਦੋ ਤਿੰਨ ਮੈਨੂੰ ਸੁਣਨ ਦੇ ਵਿੱਚ ਆਇਆ ਕਿ ਆਪਣੇ ਜਿਹੜੇ ਮਜ਼ਦੂਰ ਨੇ ਉਹਨਾਂ ਉਹਨਾਂ ਦੇ ਮੈਂਬਰੀ ਦੇ ਉੱਤੇ ਸਹਿਮਤੀ ਹੋ ਚੁੱਕੀ ਹੈ ਤੇ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਨੇ, ਆਪਾਂ ਘੱਟੋ ਘੱਟ ਇੱਕ ਦਰਜਨ ਤੋਂ ਉੱਪਰ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਸਰਪੰਚੀ ਦੇ ਉਮੀਦਵਾਰ ਚੋਣਾਂ ਲੜ ਰਹੇ ਨੇ ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਉਹਨਾਂ ਉਮੀਦਵਾਰਾਂ ਨੂੰ ਸਾਡਾ ਮਜ਼ਦੂਰ ਭਾਈਚਾਰਾ, ਗਰੀਬ ਕਿਸਾਨ, ਕਿਰਤੀ ਲੋਕ ਸਮਰਥਨ ਦੇ ਕੇ ਸਫਲ ਕਰਨਗੇ ਤੇ ਆਜ਼ਾਦ ਸਮਾਜ ਪਾਰਟੀ ਦਾ ਨੁਮਾਇੰਦਾ ਜਿਹੜਾ ਵੀ ਜਿੱਤਿਆ ਸਰਪੰਚੀ ਚੋਣਾਂ 'ਚ, ਆਉਣ ਵਾਲੇ ਦਿਨਾਂ 'ਚ ਜਿੱਤਣ ਤੋਂ ਬਾਅਦ ਪਿੰਡ ਦਾ ਵਿਕਾਸ ਸਰਬਪੱਖੀ ਕਰਾਉਣਾ ਸਾਡੀ ਬੁਨਿਆਦੀ ਜ਼ਿੰਮੇਵਾਰੀ ਹੋਊਗੀ ਸਾਡੇ ਉਮੀਦਵਾਰ ਦੀ, ਸਾਡੇ ਲੀਡਰ ਦੀ, ਔਰ ਮਜ਼ਦੂਰਾਂ ਕਿਸਾਨਾਂ ਦੇ ਹੱਕੀ ਸੰਘਰਸ਼ਾਂ ਦੇ ਵਿੱਚ ਖੜਨ ਦੀ ਵਚਨਬੱਧਤਾ ਸਾਡੇ ਉਮੀਦਵਾਰ, ਸਾਡੇ ਲੀਡਰ ਦਿਖਾਉਣਗੇ। ਤਾਂ ਮੈਂ ਸੋਨੂੰ ਬੇਨਤੀ ਕਰਦਾ, ਵੱਖ-ਵੱਖ ਜਿਹੜੇ ਪਿੰਡਾਂ ਚੋਂ ਆਏ ਹੋ, ਜਿੱਥੇ ਵੀ ਆਪਣਾ ਮਜ਼ਦੂਰ ਭਾਈਚਾਰਾ ਖੜਾ, ਡਟ ਕੇ ਉਹਦਾ ਸਾਥ ਦਿਓ, ਡਟ ਕੇ ਉਹਨੂੰ ਸਫਲ ਬਣਾਓ ਤਾਂ ਕਿ ਇਮਾਨਦਾਰ ਵਿਅਕਤੀ ਚੋਣਾਂ ਦੇ ਵਿੱਚ ਅੱਗੇ ਆਉਣ, ਜਿਹੜੀ ਭ੍ਰਿਸ਼ਟ ਰਾਜਨੀਤੀ ਹੈ ਉਹਦਾ ਖਾਤਮਾ ਹੋਵੇ, ਵਿਤਕਰੇਬਾਜ਼ੀ ਬੰਦ ਹੋਵੇ। ਇਹ ਤਾਂ ਹੋਊਗੀ ਜੇ ਸਾਡੇ ਨੁਮਾਇੰਦੇ ਚੋਣਾਂ ਦੇ ਵਿੱਚ ਜਿੱਤ ਕੇ ਸਫਲ ਹੋਣਗੇ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਪਹੁੰਚਣ ਤੇ ਮੈਂ ਦੁਬਾਰੇ ਫੇਰ ਧੰਨਵਾਦ ਕਰਦਾ। ਗੁੜਥੜੀ ਦੇ ਮਜ਼ਦੂਰ ਆਏ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਦੋ ਕੁ ਮਿੰਟ ਮਿਲ ਕੇ ਜ਼ਰੂਰ ਜਾਣ। ਗੁੜਥੜੀ ਵਾਲੇ, ਉਹਨਾਂ ਦਾ ਕੋਈ ਮਸਲਾ ਗਾ ਪ੍ਰਸ਼ਾਸਨ ਨਾਲ ਸਾਂਝਾ ਕਰਨਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ ਜਦੋਂ ਮੈਂ ਕਹਿਣਾ ਉਹਨਾਂ ਨਾਲ ਜੈ ਭੀਮ, ਤੁਸੀਂ ਵੀ ਬੋਲਿਆ ਕਰੋ ਜੈ ਭੀਮ, ਜੈ ਭਾਰਤ। ਧੰਨਵਾਦ ਜੀ ਸਰ।